ਉਹ ਕਹਿੰਦੇ ਜਿਹਦਾ ਜਿਹਨੂੰ ਕੰਮ ਦਾ ਤਰੀਕਾ ਉਹਦੀ ਇੱਥੇ ਅਮਰੀਕਾ ਹੈ ਨਾ। ਤੇ ਆਹ ਦੇਖ ਲਓ, ਬੰਦੇ ਨੇ ਹੁੱਕ ਵਾਲੀ ਟਰਾਲੀ, ਮੰਨ ਲਾ ਜਿਹੜੇ ਆਪਣੀਆਂ ਆਮ ਟਰਾਲੀਆਂ ਹੁੰਦੀਆਂ ਹੈ ਨਾ, ਤੇ ਟਰਾਲੀ ਦੇ ਇਹਨੇ ਪੂਰਾ ਦਾ ਪੂਰਾ ਉਹ ਬਣਾ ਲਿਆ। ਕੀ ਹੁੰਦਾ ਬਾਈ ਇਹ? ਹੋਟਲ ਰੈਸਟੋਰੈਂਟ ਹੈ ਨਾ, ਚੱਲਦਾ ਫਿਰਦਾ ਰੈਸਟੋਰੈਂਟ। ਤੇ ਨਾਲ ਆਪਦਾ ਫੂਡ ਜਿਹੜਾ ਹੈਗਾ ਦੋ ਕੰਮ ਕਰਦਾ, ਨਾਲੇ ਤਾਂ ਇਹ ਖੇਤੀ ਵੇਲੇ ਖੇਤੀ ਦਾ ਕੰਮ ਕਰਦਾ, ਹੁਣ ਸਾਰਾ ਸਾਲ ਤਾਂ ਫਸਲਾਂ ਬੀਜਣੀਆਂ ਨਹੀਂ ਹਨਾ, ਤੇ ਜਦੋਂ ਮੰਨ ਲਾ ਇੱਧਰ ਵਿਹਲਾ ਹੋ ਜਾਂਦਾ ਫਿਰ ਇੱਧਰ ਇੱਧਰ ਹੱਕ ਲਿਆਉਂਦਾ ਹਨਾ। ਤੇ ਆਹ ਦੇਖੋ, ਇਹਨਾਂ ਨੇ ਟਰਾਲੀ ਦਾ ਹੀ ਸਾਰੇ ਸਾਰਾ ਆਪਾਂ ਅੱਗੇ ਪੂਰਾ ਦਾ ਪੂਰਾ ਕੈਬਨ ਤਿਆਰ ਕੀਤਾ ਹੋਇਆ। ਨਾਂ ਹੈਗਾ Chinese fast food and chicken centre. ਦੂਜਾ ਇਹਨੂੰ ਕਿਰਾਇਆ ਨਹੀਂ ਦੇਣਾ ਪੈਂਦਾ, ਜਿੱਥੇ ਜੀ ਕਰਦਾ ਉੱਥੇ ਠੱਲ ਜਾਂਦਾ। ਵੈਸੇ ਤਾਂ ਪੱਕਾ ਅੱਡਾ ਹੋਣਾ ਜ਼ਰੂਰੀ ਹੁੰਦਾ ਹੈ ਨਾ ਬਾਈ?
ਹਾਂਜੀ ਹਾਂਜੀ।
ਤੇ ਇਹ ਜਿਹੜਾ ਹੈਗਾ, ਇਹ ਜਗ੍ਹਾ ਦਾ ਨਾਂ ਕੀ ਹੈ ਬਾਈ?
ਇਹ ਲੱਧੂ ਵਾਲਾ ਨਹਿਰਾਂ ਵੱਜਦੀਆਂ ਜੀ, ਮੁਕਤਸਰ ਤੋਂ jalalabad ਰੋਡ।
ਲੱਧੂ ਵਾਲਾ ਨਹਿਰਾਂ ਵੱਜਦਾ, ਜਦੋਂ jalalabad ਤੋਂ ਆਪਾਂ ਮੁਕਤਸਰ ਆਉਣੇ ਜਾਂ ਮੁਕਤਸਰੋਂ jalalabad ਨੂੰ ਆਉਣੇ ਆ। ਤੇ ਆਹ ਦੇਖ ਫਿਰ, ਖਾ ਖਾ ਕੇ ਬਰਗਰ ਬਰਗਰ ਹੀ ਬਣਦਾ ਜਾਣਾ ਪਤੰਦਰਾ ਹੈ। ਤੇ ਵਧੀਆ ਯਾਰ ਮੱਲਾ ਹਨਾ, ਕਿਵੇਂ ਆ ਬਾਈ? ਵਧੀਆ ਬਣਾਉਂਦੇ ਆ?
ਬਾਈ ਕੀ ਹਾਲ ਆ?
ਵਧੀਆ ਵਧੀਆ, ਹੋ ਠੀਕ ਹੋ?
ਵਧੀਆ ਬਾਈ ਵਧੀਆ, ਤੁਸੀਂ ਦੱਸੋ?
ਕਾਇਮ ਹੋ? ਵਧੀਆ ਵਧੀਆ। ਤੇ ਫਿਰ ਰੋਜ਼ ਖਾਣ ਆਉਣੇ ਹੋ?
ਹਾਂ ਬਾਈ, ਬਾਈ ਕੋਲੇ ਆ ਹੀ ਜਾਈਦਾ, ਗੇੜਾ ਮਾਰ ਹੀ ਲਈਦਾ।
ਆਹ ਦੇਖ, ਤੇ ਕੱਲਾ ਇਹ ਫਾਸਟ ਫੂਡ।